ਮੋਗੇ ਬੰਦ ਕਰ ਦਿੰਦੇ ਆ, ਸਾਰਾ ਪਾਣੀ ਇੱਥੇ ਸਾਡੇ ਸੂਏ ਦਾ ਆਉਂਦਾ ਭੱਠੇ ਕੋਲੇ, ਇੱਥੇ ਆ ਕੇ ਸਾਡੇ ਸੂਆ ਟੁੱਟਦਾ ਹਰ ਇੱਕ ਸਾਲ, ਪੰਜ ਸਾਲ ਸਾਨੂੰ ਵੇਂਹਦਿਆਂ ਨੂੰ ਹੋ ਗਏ ਆ। ਇਹਦਾ ਕੋਈ ਮਹਿਕਮਾ ਕੋਈ ਹੱਲ ਨਹੀਂ ਕਰਦਾ ਵੀ ਇਹਦਾ ਕੋਈ ਹੱਲ ਕਰਨ ਜਾਂ ਇਹਨੂੰ ਫਿਰ ਚਾਲੂ ਕਰਨ, ਨਰੇਗਾ ਲਾ ਕੇ ਆ ਕੇ ਕਢਾਉਣ, ਇਹਦੀ ਸਫਾਈ ਕਰਾਉਣ। ਸੂਏ ਤਾਂ ਇੰਨਾ ਗੰਦ ਆ ਵੀ ਕਹਿ ਨਹੀਂ ਸਕਦੇ। ਅਤੇ ਸਾਡਾ ਅਸੀਂ ਤਾਂ ਚਾਰ ਚਾਰ ਹਜ਼ਾਰ ਦੇ ਕੇ ਇੱਕ ਵਾਰੀ ਸੂਆ ਬਣਾਉਂਦੇ ਹਾਂ, ਅਤੇ ਪਹਿਲਾਂ ਚਾਰ ਹਜ਼ਾਰ ਦੇ ਕੇ ਬਣਾਇਆ, ਹੁਣ ਫਿਰ ਦੋ ਥਾਵਾਂ ਟੁੱਟ ਗਿਆ। ਇਹਦਾ ਕੋਈ ਮਹਿਕਮਾ ਹੱਲ ਕਰੇ ਜਾਂ ਕੋਈ ਸਰਕਾਰ ਇਹਦਾ ਹੱਲ ਕਰੇ।
ਕਿੰਨਾ ਕੁ ਹੁਣ ਪਾਣੀ ਇਸ ਵੇਲੇ ਹੈਗਾ ਤੇ
ਇਸ ਵੇਲੇ ਪਾਣੀ ਪੂਰਾ ਹੀ ਵਗਦਾ ਜੀ।
ਤੇ ਇਹਨਾਂ ਫਸਲ ਨੂੰ ਤਾਂ ਜਿਵੇਂ ਹੁਣ ਝੋਨੇ ਤਾਂ ਪਾਣੀ ਦੀ ਲੋੜ ਹੈਗੀ,
ਆਹ ਝੋਨਾ ਅਸੀਂ ਲਾਉਣ ਵੱਲੋਂ ਖੜ੍ਹੇ ਹਾਂ, ਝੋਨਾ ਬੰਦੇ ਸਾਡੇ ਰੋਕੇ ਪਏ ਆ, ਝੋਨਾ ਹੀ ਲਾਉਣਾ। ਜੇ ਝੋਨਾ ਲਾਵਾਂਗੇ ਚਾਰ ਹਜ਼ਾਰ ਲਵਾਈ ਦੇਵਾਂਗੇ, ਉਹ ਸਾਡਾ ਕਿੱਲੇ ਦਾ ਜਾਊਗਾ। ਅਸੀਂ ਕੀ ਕਰੀਏ?
ਪਨੀਰੀ ਨੂੰ ਤਾਂ ਨਹੀਂ ਕੋਈ ਨੁਕਸਾਨ ਹੁੰਦਾ ਹੈਗਾ?
ਪਨੀਰ ਨੂੰ ਨੁਕਸਾਨ ਹੁੰਦਾ ਆ, ਵੱਟ ਮਾਰੀ।
ਪਹਿਲਾਂ ਹੋਇਆ ਹੀ, ਹੁਣ ਨਹੀਂ। ਪਹਿਲਾਂ ਜਦੋਂ ਆਇਆ ਵਾ ਬੇਲੋੜਾ ਆਉਂਦਾ, ਜਦੋਂ ਲੋੜ ਹੁੰਦੀ ਉਦੋਂ ਨਹੀਂ ਪਾਣੀ ਆਉਂਦਾ।
ਹਾਂ, ਉਦੋਂ ਨਹੀਂ ਆਉਂਦਾ।
ਤੇ ਜੇ ਹੈ ਸਾਰਾ ਕੱਚਾ ਹੀ ਆ ਤੇ ਜਦੋਂ ਟੁੱਟਦਾ ਤੇ ਆਹੀ ਮੱਥਾ, ਜਮਾਂ ਸਫਾਈ ਨਹੀਂ, ਨਾ ਮਹਿਕਮੇ ਵਾਲੇ ਆਉਂਦੇ ਆ। ਜੇ ਉਹਨਾਂ ਨਾਲ ਗੱਲ ਕਰਦੇ ਹੋ ਮੂਹਰੋਂ ਆਉਣੇ ਆ, ਕਰਦੇ ਆ, ਕਰਾਉਣੇ ਆ, ਤੁਸੀਂ ਕਰਾ ਲਓ ਬੰਦ। ਪਿਛਲੀ ਵਾਰ ਵੀ ਆਪ ਕਰਾਇਆ, ਹੁਣ ਫੇਰ ਤਿਆਰੀ ਆਪ ਕਰਾਉਣ ਦੀ। ਦੋਵਾਂ ਥਾਈਂ ਨੱਕਾ ਖੁੱਲਿਆ ਵਾ ਉਹਦਾ।
ਨਹੀਂ, ਹੁਣ ਅੱਜ ਤੁਸੀਂ ਫੋਨ ਕੀਤਾ ਮਹਿਕਮੇ ਵਾਲਿਆਂ ਨੂੰ
ਮਹਿਕਮੇ ਵਾਲਿਆਂ ਨਾਲ ਗੱਲ ਹੋਈ ਸੀ, ਬੇਲਦਾਰ ਕਹਿੰਦਾ ਮੈਂ ਆਉਣਾ ਤੇ ਮੁੜ ਕੇ ਉਹ ਵੀ ਨਹੀਂ ਆਇਆ।
ਇੱਥੇ ਕੋਈ ਸੁਣਵਾਈ ਨਹੀਂ ਜੀ। ਅਸੀਂ ਤਾਂ ਫੋਨ ਲਾ ਲਾ ਹੰਬ ਗਏ, ਆਪ ਕਰਾਉਂਦੇ ਆਪਦਾ ਖਰਚਾ ਲਾ ਕੇ। ਕਿੰਨੀ ਵਾਰ ਕਰਾਇਆ, ਪੰਜ ਸਾਲ ਹੋ ਗਏ ਗੱਲ ਨੂੰ। ਵੀ ਜੇ ਤਾਂ ਅੱਜ ਕਾਗਜ਼ਾਂ ਡੈੱਡ ਕੀਤਾ ਤੁਹਾਡਾ, ਤੈਨੂੰ ਫਿਰ ਪਾਣੀ ਪਿੱਛੇ ਰੋਕੋ, ਅਤੇ ਨਹੀਂ ਫਿਰ ਸਿਰੇ ਤਾਂ ਹੀ ਤੇਲਾਂ 'ਚ ਮੋਗੇ ਤਾਂ ਹੀ ਜਾਂਦੀਆਂ, ਮੋਗੇ ਤਾਂ ਹੀ ਪਾਣੀ ਹੜਪਾਉਣਾ ਆ ਕੇ ਮਹਿਕਮਾ।
ਤੇ ਪਾਣੀ ਮੋਗੇ ਤੱਕ ਤਾਂ ਨਹੀਂ ਆਉਂਦਾ ਫਿਰ ਇਹਦਾ?
ਜਾਂਦਾ ਨਹੀਂ, ਇੱਥੇ ਟੁੱਟ ਜਾਂਦਾ ਜੀ, ਜਾਂਦਾ ਹੀ ਨਹੀਂ ਗਾ ਪਾਣੀ, ਪਾਣੀ ਪਹੁੰਚਦਾ ਨਹੀਂ ਗਾ, ਇੱਥੇ ਟੁੱਟ ਜਾਂਦਾ।
ਨਹੀਂ, ਮੋਗਾ ਬੰਦ ਕੀਤੇ ਆ ਜਿਹੜੇ ਇੱਥੇ ਨੇੜੇ ਤੇੜੇ ਆ ਮੋਗੇ ਦੋਨੇ ਤਿੰਨੇ ਬੰਦ ਆ ਜੀ ਇਹ।
ਪਰ ਸਰਕਾਰ ਤਾਂ ਕਹਿੰਦੀ ਹੈ ਜੀ ਪਾਣੀ ਖੁੱਲ੍ਹਾ ਛੱਡਿਆ ਨਹਿਰਾਂ ਦੇ ਵਿੱਚ, ਸੂਇਆਂ 'ਚ।
ਸਰਕਾਰ ਕਹਿੰਦੀ ਆ ਤਾਂ ਪੱਕੇ ਵੀ ਕਰਾਉਣ।
ਸਾਨੂੰ ਨਾ ਨਾ ਡੁਬੋਵੇ ਸਰਕਾਰ ਕਹਿੰਦੀ ਆ ਤਾਂ ਅਸੀਂ ਤਾਂ ਹਰ ਵਾਰੀ ਡੁੱਬਿਆ ਨੇ, ਹੁਣ ਤੁਹਾਡੇ ਸਾਹਮਣੇ ਆ ਬੇਰ, ਹੁਣ ਵੀ ਡੁੱਬੇ ਖੜੇ ਆ।
ਹਾਂ ਹਾਂ, ਆਹ ਵੇਖੋ ਕਿੱਡਾ ਕਿੱਡਾ ਪਾਣੀ ਖੜ੍ਹਾ ਤੁਹਾਡੇ ਪਿੱਛੇ।
ਸਿੰਘ ਹੈ ਜੀ, ਪਿੰਡ ਤਲਵੰਡੀ ਭੰਗੀਰੀਆਂ ਜੀ।
ਜੀ, ਕਿਹੜਾ ਪਿੰਡ ਆਪਣਾ? ਤੇ ਆਪਣੇ ਇੱਥੇ ਜਿਹੜਾ ਆ ਪਾਣੀ ਬਹੁਤ ਜ਼ਿਆਦਾ ਖੜਾ ਹੈਗਾ, ਇਹ ਕੀ ਕਾਰਨ ਹੈਗਾ ਜੀ?
ਇਹ ਜਿਹੜਾ ਜੀ ਸੂਆ ਇਹ ਬਹੁਤ ਪੁਰਾਣਾ, ਇਹਦੀ ਸਫਾਈ ਹੁੰਦੀ ਨਹੀਂ ਗੀ ਅਤੇ ਇੱਕ ਸਾਲ ਬਾਅਦ ਪਾਣੀ ਆਉਂਦਾ ਜਦੋਂ ਇਸ ਰੁੱਤ 'ਚ ਜੀ, ਮਤਲਬ
ਪਿੱਛੋਂ ਜਦੋਂ ਵਾਧੂ
ਆ ਜੂਨ ਜਾਨ 'ਚ ਹੀ ਪਾਣੀ ਛੱਡਦੇ, ਉਦੋਂ ਫਿਰ ਇਹ ਸਾਰਾ ਟੁੱਟ ਜਾਂਦਾ, ਸਫਾਈ ਹੁੰਦੀ ਨਹੀਂ ਸੂਏ ਦੀ।
ਤੇ ਹਰ ਵਾਰੀ ਐਂ ਹੁੰਦਾ ਜੀ?
ਹਰ ਕਣਕ ਵੇਲੇ ਵੀ।
ਤਕਰੀਬਨ ਹਰ ਵਾਰੀ ਐਂ ਹੁੰਦਾ ਵਾ।
ਤੇ ਨਹਿਰ ਮਹਿਕਮੇ ਨੂੰ ਕਿਸੇ ਨੂੰ ਤੁਸੀਂ ਇਤਲਾਹ ਦਿੱਤੀ ਹੋਵੇ ਕਿ ਅ, ਸਾਡੀਆਂ ਫਸਲਾਂ ਖਰਾਬ ਹੋ ਰਹੀਆਂ, ਤੁਹਾਡਾ ਕਾਫੀ ਨੁਕਸਾਨ ਹੋ ਰਿਹਾ, ਕੀ?
ਨਹਿਰ ਮੈਂ ਕਹਿੰਦਾ ਦੂਸਰੇ ਮੁੰਡੇ ਨੇ, ਸਾਡੇ ਸਾਥੀ ਨੇ ਫੋਨ ਲਾਇਆ ਸੀ, ਉਹ ਕਹਿੰਦਾ ਉਹ ਕਹਿੰਦੇ ਸਾਡੇ ਕੋਲ ਲੇਬਰ ਹੈ ਨਹੀਂ, ਅਸੀਂ ਨਹੀਂ ਆ।
ਅੱਗੇ ਵੀ ਬਹੁਤ ਵਾਰ।
ਦੋ ਤਿੰਨ ਵਾਰੀ ਫੋਨ ਲਾਇਆ ਕੱਲ੍ਹ ਵੀ ਉਹਨਾਂ ਨੇ, ਅਤੇ ਉਹਨਾਂ ਨੇ ਕੋਈ ਤਸੱਲੀ ਬਾਰੇ ਜਵਾਬ ਨਹੀਂ ਦਿੱਤਾ ਹੈ ਨਹੀਂ, ਟਾਲ ਮਟੋਲ ਹੀ ਕਰ ਗਏ।
ਤੇ ਹੁਣ ਕਿੰਨੇ ਕੁ ਰਕਬੇ 'ਚ ਜਿਹੜਾ ਪਾਣੀ ਇਹਦਾ ਫੈਲ ਚੁੱਕਿਆ ਹੈਗਾ?
ਹੁਣ ਹੋਊਗਾ ਜੀ ਘੱਟੋ ਘੱਟ ਤਾਂ ਤੀਹ ਚਾਲੀ ਕਿੱਲੇ ਦਾ ਚਾਈ ਵੜਿਆ ਜੀ।
ਤੀਹ ਚਾਲੀ ਕਿੱਲੇ ਪਾਣੀ ਹੈ।
ਹੂੰ।
ਤੇ ਵੈਸੇ ਤਾਂ ਚਲੋ ਝੋਨੇ ਦਾ ਸੀਜ਼ਨ ਹੈਗਾ, ਪਾਣੀ ਦੀ ਲੋੜ ਵੀ ਹੈਗੀ ਸੀਗੀ, ਪਰ ਫਿਰ
ਹਾਂਜੀ ਹਾਂਜੀ, ਪਰ ਨੀਵੇਂ ਥਾਂ 'ਤੇ ਝੋਨੇ ਦਾ ਨੁਕਸਾਨ ਵੀ ਹੈ, ਲੱਗਾ ਝੋਨਾ ਜਾਂ ਨੀਵੇਂ ਥਾਂ 'ਚ ਪਾਣੀ ਜਾਂਦਾ, ਉੱਥੇ ਝੋਨਾ ਦੁਬਾਰਾ ਲਾਉਣਾ ਪਊਗਾ, ਫਿਰ ਮਰ ਜਾਂਦਾ।
ਹੁਣ ਜਿਵੇਂ ਪਨੀਰੀ ਤੁਹਾਡੇ ਰੱਖੀ ਹੈਗੀ ਹੈ ਜੀ,
ਪਨੀਰੀ ਦਾ ਵੀ ਆ ਜਿਵੇਂ ਡੁੱਬੀ ਪਈ ਆ, ਜੇ ਧੁੱਪ ਲੱਗ ਗਈ ਜ਼ਿਆਦਾ, ਗ ਪਾਣੀ ਗਰਮ ਹੋ ਗਿਆ, ਫਿਰ ਪਨੀਰੀ ਦਾ ਵੀ ਨੁਕਸਾਨ ਆ ਜੀ।
ਤੇ
ਜਿਵੇਂ ਅੱਜ ਦਾ ਮੌਸਮ ਅੱਜ ਤਾਂ ਇਹ ਠੀਕ ਆ ਬਈ, ਮੌਸਮ ਇੰਨਾ ਗਰਮ ਨਹੀਂ ਹੈਗਾ।
ਸੜਕ 'ਤੇ ਕਿੰਨਾ ਕਿੰਨਾ ਕੁ ਪਾਣੀ ਖੜਾ, ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ?
ਸੜਕ 'ਤੇ ਹੈਗਾ ਡੇਢ ਦੋ ਫੁੱਟ ਦੇ ਨੇੜੇ ਪਾਣੀ, ਕਈ ਥਾਈਂ ਤਾਂ ਕਈ ਥਾਈਂ ਫੁੱਟ ਕੁ ਦੇ ਨੇੜੇ।
ਤਲਵੰਡੀ ਭੰਗੀਰੇ।
ਆਹ ਤੁਹਾਡੇ ਪਿੰਡ ਦੇ ਆਲੇ ਦੁਆਲੇ ਸਾਰਾ ਪਾਣੀ ਬਹੁਤ ਜ਼ਿਆਦਾ ਖੜਾ ਹੈਗਾ ਤੇ ਕੀ ਕਾਰਨ ਹੈ ਔਰ ਕਿੰਨਾ ਕਿੰਨਾ ਪਾਣੀ ਖੜਾ?
ਇਹ ਜੀ ਸੜਕ ਦੇ ਉੱਤੇ ਤਿੰਨ ਤਿੰਨ ਫੁੱਟ ਹਾੜ ਸਿਆਲ ਹੀ ਖੜ੍ਹਦਾ ਆ ਕੇ, ਉਹ ਜਦੋਂ ਨਹੀਂ ਲੋੜ ਹੁੰਦੀ ਉਦੋਂ ਆਉਂਦਾ ਸਰ। ਅਤੇ ਦੂਜੀ ਗੱਲ ਹੈ ਜੀ, ਸ ਸੱਤਰ ਬਹੱਤਰ 'ਚ ਸੂਆ ਆਇਆ, ਉਦੋਂ ਦਾ ਕਾਗਜ਼ਾਂ 'ਚ ਪੱਕਾ ਅਤੇ ਪੱਕਾ ਹੋਇਆ ਨਹੀਂ ਹਲੇ ਤੱਕ, ਕੱਚਾ ਹੀ ਹੈ।
ਸੂਆ ਕੱਚਾ ਹੀ ਹੈ।
ਅਤੇ ਫਸਲ ਹਰ ਵੇਰਾ ਮਰਦੀ ਥੋੜ੍ਹੀ ਬਾਹਲੀ। ਐਰਕੀ ਵੀ ਆ ਪੰਜ ਕਿੱਲੇ ਮੇਰੇ ਡੁੱਬੇ ਖੜ੍ਹੇ ਆ, ਹੋ ਸਕਦਾ ਦੁਬਾਰਾ ਲਵਾਉਣੇ ਪੈਣ ਜੇ ਨਾ ਇਹ ਬੰਦ ਹੋਇਆ। ਮਹਿਕਮੇ ਵਾਲਿਆਂ ਨੂੰ ਦੋ ਤਿੰਨ ਫੋਨ ਲਾਏ ਆ, ਉਹ ਆ ਨਹੀਂ ਰਹੇ। ਅਤੇ ਦੂਜਾ ਨੰਬਰ ਇਹ ਸੜਕ ਵੇਖੋ ਕਿੰਨੇ ਲੋਕ ਡਿੱਗਦੇ ਆ ਇੱਥੋਂ, ਸੜਕ ਟੁੱਟੀ ਪਈ ਹੈ। ਸਾਡੇ ਪਿੰਡ ਦਾ ਵੀ ਚੇਅਰਮੈਨ ਆ ਇੰਦਰਜੀਤ, ਅਤੇ ਦੋ ਸਾਲ ਤਿੰਨ ਸਾਲ ਹੋ ਗਏ ਬਣੇ ਨੂੰ, ਉਹਨੇ ਨਹੀਂ ਕੁਛ ਕੀਤਾ। ਅਤੇ ਪਹਿਲਾਂ ਸਰਪੰਚ ਨਿਹਾਲ ਸੀ, ਉਹਨੇ ਨਹੀਂ ਡੱਕਾ ਕੀਤਾ।
ਤੇ ਹੁਣ ਇਹ ਜਿਹੜਾ ਪਾਣੀ ਹੈ, ਇਹ ਬੰਨ ਟੁੱਟਣ ਅ, ਆਪਣਾ ਸੂਆ ਟੁੱਟਣ,
ਸੂਆ ਟੁੱਟਿਆ ਜੀ,
ਕਿੰਨੇ ਫੁੱਟ ਟੁੱਟਿਆ ਹੋਇਆ ਸੂਆ ਜੀ?
ਸੂਆ ਹੈਗਾ ਦੋ ਤਿੰਨ ਫੁੱਟ ਟੁੱਟਿਆ।
ਦੋ ਤਿੰਨ ਫੁੱਟ ਬੰਨ।
ਹਾਂ, ਅਤੇ ਹਰ ਵੇਰਾ ਹੀ ਟੁੱਟਦਾ ਜੀ। ਨੁਕਸਾਨ ਇੱਥੇ ਸਾਡਾ ਹੀ ਹੁੰਦਾ ਅੱਠਾਂ ਦਸਾਂ ਘਰਾਂ ਦਾ, ਜਾਂ ਲੰਘਣ ਵਾਲਿਆਂ ਦਾ ਹੁੰਦਾ ਜਿਹੜਾ ਸੜਕ ਤੋਂ ਲੰਘ।
ਤੁਸੀਂ ਅੱਜ ਨਹਿਰੀ ਵਿਭਾਗ ਨੂੰ ਦੱਸਿਆ ਕੋਈ ਇਹਨਾਂ ਨੂੰ ਮਹਿਕਮਾ?
ਹਾਂਜੀ ਹਾਂਜੀ, ਦੱਸ ਹਰ ਵੇਰਾ ਹੀ ਦੱਸਦੇ, ਇਹ ਕਿਹੜਾ ਨਵਾਂ ਟੁੱਟਿਆ ਜੀ, ਪਹੁੰਚਦਾ ਨਹੀਂ ਕੋਈ, ਕਹਿੰਦੇ ਬੰਦੇ ਨਹੀਂ।
ਹੁਣ ਅੱਜ ਗੱਲ ਹੋਈ ਤੁਹਾਡੀ?
ਹਾਂ, ਉਹ ਦੂਸਰੇ ਮੁੰਡੇ ਦੀ ਹੋਈ ਸੀ ਗੱਲ, ਕਹਿੰਦੇ ਅਸੀਂ ਆਵਾਂਗੇ, ਅੱਜ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਸੁਬਾਹ ਦਾ ਫੋਨ ਲਾਇਆ।
ਹੁਣ ਤੁਹਾਡੇ ਖੇਤਾਂ 'ਚ ਕਿੰਨੇ ਕਿੰਨੇ ਫੁੱਟ ਪਾਣੀ ਖੜਾ?
ਪਾਣੀ ਦੋ ਦੋ ਫੁੱਟ ਹੈਗਾ ਖੇਤਾਂ ਦੇ ਵਿੱਚ।